Faridkot special para Olympic ਖਿਡਾਰੀ ਦੇ ਵੱਲ ਨਹੀਂ ਹੈ ਸਰਕਾਰ ਦਾ ਕੋਈ ਧਿਆਨ। ਖਿਡਾਰੀ ਹਰਜੀਤ ਸਿੰਘ ਸਾਈਕਲਾਂ ਨੂੰ ਪੰਚਰ ਲਗਾਉਣ ਦਾ ਕੰਮ ਕਰ ਰਿਹਾ ਹੈ ਅਤੇ ਸਰਕਾਰ ਨੇ 75 ਲੱਖ ਰੁਪਏ ਅਤੇ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ। ਜਰਮਨੀ ਦੇ ਵਿਸ਼ੇਸ਼ ਪੈਰਾ ਓਲੰਪਿਕ ਫੁੱਟਬਾਲ ਖੇਡ ਦੇ ਵਿੱਚ ਸੋਨੇ ਦਾ ਤਗਮਾ ਜਿੱਤਿਆ ਸੀ। ਹਰਜੀਤ ਸਿੰਘ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵਿੱਚ ਵੀ ਪਹਿਲੇ ਸਥਾਨ ਤੇ ਰਿਹਾ ਹੈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ, ਆਪਣੇ ਬਾਰੇ ਦੱਸੋ, ਹੁਣ ਤੱਕ ਕੀ ਕੀ ਉਪਲਬਧੀ ਹਾਸਲ ਕੀਤੀ ਹੈ?
ਮੈਂ ਗੋਲਡ ਮੈਡਲ ਜਿੱਤ ਕੇ ਲੈ ਗਿਆ ਸੀ। ਕਿਸੇ ਨੇ ਮੇਰੀ ਕੋਈ ਬਾਂਹ ਨਹੀਂ ਫੜੀ। ਮੈਂ ਗਰੀਬ ਘਰ ਦਾ ਹੈਗਾ ਵੀ। ਮੈਂ ਸਾਈਕਲ ਤੇ ਇਕੱਲਾ ਜਾਣਾ ਸਕੂਲੇ ਜਾਂਦਾ ਸੀ ਤੇ ਉਹਨਾਂ ਨੇ ਗਰਾਊਂਡ 'ਚ ਵੀ ਮੈਂ 5 ਵਜੇ ਜਾਂਦਾ ਸੀ, 7 8 ਵਜੇ ਘਰੇ ਮੁੜਦਾ ਸੀ ਜੀ। ਤੇ ਮੇਰੇ ਗਰੀਬ, ਮੈਂ ਸਾਈਕਲ ਪੈਂਚਰ ਲਾਉਂਦਾ ਸਾਈਕਲਾਂ ਦਾ ਜੀ।
ਤੇ ਹੁਣ ਜਿਹੜੇ ਤੁਸੀਂ ਮੈਡਲ ਜਿੱਤੇ, ਕਿਹੜੇ ਕਿਹੜੇ ਮੈਡਲ ਜਿੱਤ ਕੇ ਆਏ, ਕਿੱਥੇ ਕਿੱਥੇ ਜਿੱਤੇ?
ਮੈਂ 2000 ਚੇਨਈ ਜਿੱਤ ਕੇ ਆਈ, ਝਾਰਖੰਡ ਗਿਆ ਰਿਹਾ, ਗੋਲਡ ਮੈਡਲ ਆਈ। ਜਰਮਨੀ ਜਿੱਤ ਕੇ ਆਇਆ ਸੀ ਜੀ।
ਕੋਈ ਮਨ ਦੇ ਵਿੱਚ ਸੀਗਾ ਵੀ ਮੈਂ ਆਹ ਬਣਨਾ ਜਾਂ ਇਹ ਮੈਂ ਨੌਕਰੀ ਕਰਨੀ ਹੈ? ਕੋਈ ਹੈ ਸੁਪਨਾ ਹੈ ਕੋਈ? ਕੀ ਕੀ ਕਰਨਾ ਚਾਹੁੰਦੇ ਹੋ?
ਮੈਨੂੰ ਨੌਕਰੀ ਦਿੱਤੀ ਜਾਵੇ ਸਰਕਾਰ ਵੱਲੋਂ।
ਜਦੋਂ ਇਹਨਾਂ ਦੇਖਿਆ ਤੇ ਮੇਰੇ ਅੱਖਾਂ ਦੇ ਅੱਥਰੂ ਆ ਗਏ, ਮੇਰੇ ਅੱਖਾਂ ਦੇ ਅੱਥਰੂ ਆਏ ਇੰਨੀ ਖੁਸ਼ੀ ਵਾਲੇ ਕਿ ਮੇਰਾ ਬੇਟਾ ਇੱਕ ਦਿਨ ਆਪਣੇ ਪੰਜਾਬ ਲਈ, ਆਪਣੇ ਭਾਰਤ ਲਈ ਬੜਾ ਨਾਮ ਰੋਸ਼ਨ ਉੱਚਾ ਤੇ ਸੁੱਚਾ ਕਰੇਗਾ। ਇਹਨੇ ਕੀਤਾ, ਮੇਰੇ ਸਾਰੇ ਸੁਪਨੇ ਪੂਰੇ ਕੀਤੇ। ਸਪੈਸ਼ਲ ਓਲੰਪਿਕ ਦੇ ਵਿੱਚੋਂ ਮੈਂ ਆਪਣੇ ਬੇਟੇ ਨੂੰ ਇੱਕੋ ਗੱਲ ਕਹੀ ਸੀ, ਬੇਟਾ ਪਿੱਛੇ ਨਹੀਂ ਵੇਖਣਾ, ਜਿੱਤ ਕੇ ਤੇ ਤਗਮਾ ਪਾ ਕੇ ਤੇ ਆਪਣੇ ਭਾਰਤ ਦੀ ਮਿੱਟੀ ਨੂੰ ਚੁੰਮਣਾ ਆ ਕੇ। ਇਹਨੇ ਉਵੇਂ ਕੀਤਾ। ਮੈਨੂੰ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਕਿ ਮੈਂ ਤੁਹਾਨੂੰ ਕੀ ਦੱਸਾਂ। ਇਸ ਬੇਟੇ ਦੇ ਪਿੱਛੇ ਮੈਂ ਦਿਨ ਤੇ ਰਾਤ ਇੱਕ ਕਰ ਦਿੰਦਾ। ਜਿਹਨੇ ਮੈਨੂੰ ਬੁਲਾਉਣਾ, ਉਹਨਾਂ ਦੇ ਘਰੇ ਮੈਨੂੰ ਜ਼ਰੂਰ ਕੰਮ ਕਰਨ ਜਾਣਾ ਪੈਂਦਾ, ਮੈਂ ਆਪਦੇ ਬੇਟੇ ਨੂੰ ਭੇਜਣਾ।
ਉਹ ਟ੍ਰਾਇਲ ਦੇ ਵਿੱਚੋਂ ਇਹਨਾਂ ਨੇ ਭਾਗ ਲਿਆ ਤੇ ਉਹਨਾਂ ਨੇ ਜੋ ਕੋਚ ਵਗੈਰਾ ਸੀ, ਉਹਨਾਂ ਨੇ ਇਹਨਾਂ ਦੀ ਖੇਡ ਨੂੰ ਵੇਖਿਆ ਤੇ ਇਹਨਾਂ ਨੂੰ ਪਹਿਲੇ ਨੰਬਰ ਤੇ ਸਿਲੈਕਟ ਕਰ ਲਿਆ ਸਟੇਟ ਦੇ ਲੈਵਲ ਫੁੱਟਬਾਲ।
ਕਿਹੜੀ ਗੇਮ?
ਇਹ ਸਟੇਟ ਦੇ ਲੈਵਲ 'ਚ ਬਾਅਦ ਚੋਂ ਇਹਨਾਂ ਦੇ ਸਟੇਟ ਨੂੰ 10-15 ਦਿਨ ਉਹਨਾਂ ਨੇ ਟਾਈਮ ਦਿੱਤਾ, ਫਿਰ ਇਹਨਾਂ ਨੇ ਪ੍ਰੈਕਟਿਸ ਕਰਾਈ। ਉਹਦਾ ਸਾਡੇ ਬਾਬਾ ਫਰੀਦ ਦਾ ਮੇਲਾ ਚੱਲ ਰਿਹਾ ਸੀ, ਅਸੀਂ ਕੁਛ ਨਹੀਂ ਕੀਤਾ, ਇਹਨੂੰ ਬਾਬਾ ਫਰੀਦ ਦੇ ਮੇਲੇ 'ਚ ਸਟੇਟ ਦੀ ਤਿਆਰੀ ਕਰਵਾਈ। ਸਟੇਟ ਦੀ ਤਿਆਰੀ ਕਰਵਾਈ, ਉਹਦਾ ਲੋਕਡਾਊਨ ਦਾ ਸੀ ਤੇ ਇਹਨਾਂ ਦਾ ਸਟੇਟ ਜੋ ਮੋਬਾਈਲ ਤੇ ਹੋਈ ਸੀ। ਮੋਬਾਈਲ ਤੇ ਇਹ ਜੋ ਵੀ ਆਪਣੇ ਕੋਨ ਵਗੈਰਾ ਰੱਖਦੇ ਸੀ ਸਾਰੇ 2-2 ਮੀਟਰ ਦੇ, 3-3 ਮੀਟਰ ਦੇ, ਉਹ ਉੱਥੋਂ ਸਿਲੈਕਟ ਹੋ ਗਿਆ। ਫਿਰ ਇਹਨਾਂ ਨੂੰ ਇੰਟਰਨੈਸ਼ਨਲ ਲਈ ਚੇਨਈ ਦੇ, ਫਿਰ ਇਹਨਾਂ ਦਾ ਕੈਂਪ ਲੱਗਾ ਝਾਰਖੰਡ, ਉੱਥੋਂ ਕੈਂਪ 'ਚ ਸਿਲੈਕਸ਼ਨ ਹੋ ਗਏ, ਫਿਰ ਚੇਨਈ ਗਏ। ਚੇਨਈ ਤੋਂ ਇਹਨਾਂ ਨੇ ਇੰਟਰਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਆਇਆ।
ਸਰ, ਇੱਕ ਪੈਰਾ ਓਲੰਪਿਕ ਖਿਡਾਰੀ ਹੈ ਜੋ ਤੁਹਾਡੇ ਕੋਲ ਵੀ ਅਪਰੋਚ ਕੀਤੀ ਸੀ, ਸਰ, ਕੀ ਇਹ ਸਰਕਾਰ ਇਸ ਵਾਸਤੇ ਕਰ ਰਹੀ ਹੈ?
ਦੇਖੋ, ਜੋ ਵੀ ਉਹਦੇ ਸੀਗੀਆਂ, ਜੋ ਡਾਕੂਮੈਂਟ ਸੀਗੇ, ਜੋ ਉਹਦੀ ਫਾਈਲ ਸੀ, ਉਹ ਬਣਾ ਕੇ ਸਰਕਾਰ ਨੂੰ ਭੇਜ ਦਿੱਤੀ ਗਈ ਹੈ। ਉਹ ਤੇ ਬਹੁਤ ਜਲਦ ਤੋਂ ਜਲਦ, ਕਿਉਂਕਿ ਹੁਣ ਜਿਹੜਾ ਸਪੋਰਟਸ ਡਿਪਾਰਟਮੈਂਟ ਆ ਉਹ ਮੁੱਖ ਮੰਤਰੀ ਸਾਹਿਬ ਕੋਲ ਹੈ। ਮੁੱਖ ਮੰਤਰੀ ਸਾਹਿਬ ਬਹੁਤ ਜਲਦ ਇਹ ਤੇ ਫੈਸਲਾ ਕਰਕੇ ਉਹਨੂੰ ਜੋ ਵੀ ਰਾਹਤ ਬਣਦੀ ਉਹਦੀ, ਚਾਹੇ ਉਹਨੂੰ ਕੋਈ ਫੰਡਿੰਗ ਦੇ ਰੂਪ ਦੇ ਵਿੱਚ ਹੈ, ਚਾਹੇ ਉਹਨੂੰ ਕੋਈ ਜੌਬ ਦੇ ਰੂਪ ਦੇ ਵਿੱਚ ਹੈ, ਉਹ ਸਰਕਾਰ ਬਹੁਤ ਜਲਦ ਤੋਂ ਜਲਦ ਉਹਨੂੰ ਦੇਊਗੀ ਤਾਂ ਕਿ ਹੋਰ ਬੱਚਿਆਂ ਨੂੰ ਵੀ ਇਨਕਰੇਜ ਹੋਣ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਇਹਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ, ਸ਼ਹਿਰਾਂ ਦੇ ਨੌਜਵਾਨਾਂ ਨੂੰ ਹੋਰ ਪਾਸੋਂ ਕੱਢ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਤਾਂ ਹੀ ਰੰਗਲਾ ਪੰਜਾਬ ਬਣਨਾ। ਸੋ ਇਹ ਰੰਗਲਾ ਪੰਜਾਬ ਦਾ ਸਾਡਾ ਹੀਰੋ ਹੋਊਗਾ। ਇਸ ਵਾਸਤੇ ਅਸੀਂ ਬਹੁਤ ਜਲਦ ਜੋ ਵੀ ਇਹਦਾ ਬਣਦਾ, ਉਹਦਾ ਮਾਨ ਸਨਮਾਨ ਉਹ ਸਰਕਾਰ ਕਰੂਗੀ।